ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੂਰੇ ਭਾਰਤ ਦੇ ਲੋਕਾਂ ਦਾ ਪਰਾਲੀ ਦੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪਰਾਲੀ ਦੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਦਿਓ, ਇਨਸਾਫ ਦਿਓ, ਇਨਸਾਫ ਦਿਓ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਫਸਲਾਂ ਤੇ ਐਮਐਸਪੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹੀਦਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਰਹਿੰਦੀਆਂ ਫਸਲਾਂ ਤੇ ਐਮਐਸਪੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ।
ਕੀ ਨਾਮ ਹੈ ਜੀ?
ਮੇਰਾ ਨਾਮ ਬਹਾਲ ਸਿੰਘ, ਪਿੰਡ ਢੀਂਡਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਅਸੀਂ ਲਹਿਰੇ ਤੋਂ ਟਰੈਕਟਰ ਮਾਰਚ ਕਰ ਰਹੇ ਹਾਂ। ਇਹ ਜਿਹੜਾ ਟਰੈਕਟਰ ਮਾਰਚ ਹੈ, ਇਹ ਸੰਯੁਕਤ ਮੋਰਚਾ ਦੇ ਸੱਦੇ ਤੇ ਕਰ ਰਹੇ ਹਾਂ। ਸਾਰੇ ਜ਼ਿਲ੍ਹੇ ਦੇ ਵਿੱਚ ਛੇ ਬਲਾਕ ਨੇ, ਛੇ ਬਲਾਕਾਂ ਦੇ ਵਿੱਚੋਂ ਦੋ ਦੋ ਸੌ ਟਰੈਕਟਰਾਂ ਦਾ ਜਿਹੜਾ ਮਾਰਚ ਹੈ, ਉਹ ਸਾਰੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਐਸਡੀਐਮ ਪੱਧਰ ਤੇ ਡੀਸੀ ਪੱਧਰ ਦੇ ਜਿਹੜੇ ਨੇ ਉਹ ਸਥਾਨ ਨੇ, ਉੱਥੇ ਜਾ ਕੇ ਇਹ ਜਿਹੜੇ ਟਰੈਕਟਰ ਮਾਰਚ ਨੇ ਇਹ ਸਮਾਪਤ ਕੀਤੇ ਜਾਣਗੇ। ਇਹਦੇ ਵਿੱਚ ਮੰਗਾਂ ਨੇ, ਜਿਵੇਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਲਗਭਗ ਮੋਰਚਾ ਚੱਲਿਆ, ਸੱਤ ਸੌ ਕਿਸਾਨ ਮਜ਼ਦੂਰ ਵਿੱਚੇ ਸਾਡੀਆਂ ਭੈਣਾਂ ਉਸ ਮੋਰਚੇ ਦੇ ਵਿੱਚ ਸ਼ਹੀਦ ਹੋਈਆਂ। ਉਸ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹ ਮੰਗਾਂ ਮਨਾਉਣ ਵਾਸਤੇ ਹੈ ਇਹ ਮਾਰਚ ਸਾਰੇ ਭਾਰਤ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾਣਾ ਹੈ। ਉਸ ਦੀਆਂ ਬਹੁਤ ਸਾਰੀਆਂ ਮੰਗਾਂ ਨੇ। ਐਮਐਸਪੀ ਹੈ ਜਿਹੜੀ ਸਾਰੀਆਂ ਫਸਲਾਂ ਤੇ ਦੇਣੀ, ਉਹ ਸਾਡੀ ਮੰਗ ਵਿੱਚ ਹੈ। ਸੱਤ ਸੌ ਕਿਸਾਨ ਜਿਹੜਾ ਸ਼ਹੀਦ ਹੋਇਆ, ਉਹਨਾਂ ਦੀ ਯਾਦਗਾਰ ਬਣਾਉਣ ਵਾਸਤੇ ਦਿੱਲੀ ਦੇ ਵਿੱਚ ਥਾਂ ਦੇਣ ਵਾਸਤੇ, ਉਹਨਾਂ ਸ਼ਹੀਦਾਂ ਦੇ ਵਾਸਤੇ, ਉਹ ਹਜੇ ਤੱਕ ਥਾਂ ਨਹੀਂ ਦਿੱਤੀ ਗਈ। ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਨੂੰ ਗੱਡੀਆਂ ਚਾੜ੍ਹ ਕੇ ਦਰੜਿਆ ਗਿਆ। ਇੱਥੋਂ ਦੀ ਬੀਜੇਪੀ ਦੇ ਜਿਹੜਾ ਉੱਥੇ ਦਾ ਮੰਤਰੀ ਹੈ, ਗ੍ਰਹਿ ਮੰਤਰੀ ਅਜੇ ਟੈਣੀ, ਤੇ ਉਹ ਅਜੇ ਤੱਕ ਗ੍ਰਹਿ ਮੰਤਰੀ ਹੈ ਜਿਹੜਾ ਉਹ ਬਣਿਆ ਹੋਇਆ, ਉਸ ਨੂੰ ਹੈ ਜਿਹੜਾ ਸਜ਼ਾਵਾਂ ਨੇ ਉਹ ਨਹੀਂ ਦਿੱਤੀਆਂ ਗਈਆਂ, ਉਹ ਸਜ਼ਾਵਾਂ ਦਿੱਤੀਆਂ ਜਾਣ। ਇਸੇ ਤਰ੍ਹਾਂ ਜਿਹੜੀਆਂ ਹੋਰ ਰਹਿੰਦੀਆਂ ਮੰਗਾਂ ਨੇ ਸਾਰੀਆਂ, ਉਹਨਾਂ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਵੱਲੋਂ ਇਹ ਜਿਹੜੇ ਮਾਰਚ ਮਾਰਚ ਨੇ ਸਾਰੇ ਭਾਰਤ ਦੇ ਵਿੱਚ ਡੀਸੀ ਪੱਧਰੇ, ਬਲਾਕ ਪੱਧਰੇ ਮਾਰਚ ਨੇ ਇਹ ਕੀਤੇ ਜਾਣਗੇ।
ਆਉਣ ਵਾਲੇ ਸਮੇਂ 'ਚ ਕੋਈ ਵੱਡਾ ਸੰਘਰਸ਼ ਵੀ ਕੀਤਾ ਜਾ ਰਿਹਾ ਕੋਈ ਡੀਸੀ ਦਾ?
ਹਾਂ, ਇਸ ਤੋਂ ਬਾਅਦ ਅਗਲਾ ਜਿਹੜਾ ਸੰਘਰਸ਼ ਹੈ ਸੰਯੁਕਤ ਮੋਰਚੇ ਵੱਲੋਂ ਜੋ ਵੀ ਕਾਲ ਆਊਗੀ ਉਸ ਦੇ ਉੱਤੇ ਅਸੀਂ ਪੂਰਾ ਪਹਿਰਾ ਦੇਵਾਂਗੇ ਪੰਜਾਬ ਦੇ ਵਿੱਚੋਂ। ਹੁਣ ਅੱਗੇ ਜਿਹੜਾ ਕਾਲ ਆਈ ਹੋਈ ਹੈ ਉਸ ਦੇ ਵਿੱਚ ਵੀ ਅਸੀਂ ਦਿੱਲੀ ਦੇ ਵਿੱਚ ਜਿਹੜੀ ਕਾਲ ਹੈ ਸੰਯੁਕਤ ਮੋਰਚੇ ਦੀ ਹੈ, ਉਹ ਅੱਗੇ ਪ੍ਰੋਗਰਾਮ ਆਇਆ, ਉਸ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਦੋ ਸੌ ਬੱਸਾਂ ਦਾ ਜਿਹੜਾ ਕਾਫਲਾ ਹੈ ਉਹ ਸ਼ੁਰੂ ਕਰਾਂਗੇ ਤੇ ਦਿੱਲੀ ਵਿੱਚ ਜਾਵਾਂਗੇ, ਉਹ ਇੱਕ ਦਿਨ ਦਾ ਜਿਹੜਾ ਉਹ ਧਰਨਾ ਦਿੱਤਾ ਜਾਊ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੈਂ ਬਹਾਦਰ ਸਿੰਘ ਪਟਾਲ ਖੁਰਦ, ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾਗਾਗਾ, ਆਪ ਦੇ ਚੈਨਲ ਦੇ ਜ਼ਰੀਏ ਸਮੂਹ ਭਾਰਤ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿੱਥੇ ਪੂਰੇ ਭਾਰਤ ਦੇ ਅੰਦਰ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਉਹਦੀ ਕੜੀ ਵਜੋਂ ਅੱਜ ਲਹਿਰਾ ਗਾਗਾ ਵਿਖੇ ਐਸਡੀਐਮ ਦਫ਼ਤਰ ਅਤੇ ਪੂਰੇ ਸ਼ਹਿਰ ਦੇ ਵਿੱਚ ਅਤੇ ਕਈ ਪਿੰਡਾਂ ਦੇ ਵਿੱਚ ਝੰਡਾ ਮਾਰਚ ਜਿਹੜਾ ਕਰਨਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਹ ਪ੍ਰੋਗਰਾਮ ਜਿਹੜਾ ਉਹ ਦੇਣ ਜਾ ਰਹੇ ਹਾਂ, ਕਿਉਂਕਿ ਭਾਜਪਾ ਹਕੂਮਤ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਤੇ ਉਹ ਸਰਕਾਰ ਮੰਨ ਗਈ ਤੀ ਵੀ ਅਸੀਂ ਲਾਗੂ ਨਹੀਂ ਕਰਦੇ, ਪਰ ਕਿਸੇ ਨਾ ਕਿਸੇ ਰੂਪ 'ਚ ਲਾਗੂ ਕਰ ਰਹੇ ਨੇ। ਜਿਵੇਂ ਕਿ ਬਿਜਲੀ ਐਕਟ ਦੋ ਹਜ਼ਾਰ ਤਿੰਨ ਹੈ, ਅਜੇ ਤੱਕ ਰੱਦ ਨਹੀਂ ਕੀਤਾ, ਸਗੋਂ ਵੀਹ ਵੀਹ ਇਹ ਨਵਾਂ ਲਿਆਂਦਾ। ਬਹੁਤ ਸਾਰੀਆਂ ਫਸਲਾਂ ਨੇ, ਜਿਵੇਂ ਸਾਨੂੰ ਐਮ ਐਸ ਪੀ ਹੈ ਉਹ ਪੂਰੀ ਨਹੀਂ ਮਿਲ ਰਹੀ, ਜੋ ਨਹਿਰਾਂ ਦਾ ਪਾਣੀ ਹੈ ਉਹ ਪੂਰਾ ਨਹੀਂ ਮਿਲ ਰਿਹਾ। ਪੰਜਾਬ ਦੇ ਵਿੱਚ ਖਾਸ ਕਰਕੇ ਜਿਵੇਂ ਸਮਗਲਰ ਹੈ, ਜਿਵੇਂ ਨਸ਼ੇ ਦਾ ਧੰਦਾ ਹੈ, ਉਹ ਵੱਡੇ ਜ਼ੋਰਾਂ ਤੇ ਚੱਲ ਰਿਹਾ ਹੈ, ਉਹਨੂੰ ਨੱਥ ਪਾਉਣ ਦੀ ਗੱਲ ਹੈ। ਤੇ ਜਿਵੇਂ ਦਿੱਲੀ ਘੋਲ ਵੇਲੇ ਅਜੇ ਮਿਸ਼ਰਾ ਟੈਣੀ ਵਰਗਿਆਂ ਨੇ ਸਾਡੇ ਕਿਸਾਨ ਨੌਜਵਾਨਾਂ ਨੂੰ ਲੱਤੜ ਕੇ ਮਾਰਿਆ ਤੀ, ਸਾਡੀਆਂ ਭੈਣਾਂ ਤੇ ਗੱਡੀ ਚੜ੍ਹਾ ਦਿੱਤੀ, ਜਿਹੜੀ ਉਹ ਫੌਰੀ ਤੌਰ ਤੇ ਜਿਹੜੀਆਂ ਮੰਗਾਂ ਉਤਪੰਨ ਹੋਈਆਂ ਤੀਆਂ ਉਹਨਾਂ ਨੂੰ ਲੈ ਕੇ ਉਹਨਾਂ ਦੇ ਵਾਰਸਾਂ ਨੂੰ ਪੂਰਾ ਮੁਆਵਜ਼ਾ, ਪੂਰਾ ਕਰਜ਼ਾ ਮਾਫ, ਉਹਨਾਂ ਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ, ਇਸ ਹਿਸਾਬ ਨਾਲ ਹੋਰ ਵੀ ਜਿਹੜੀਆਂ ਬਹੁਤ ਮੰਗਾਂ ਨੇ ਉਹਨਾਂ ਨੂੰ ਲੈ ਕੇ, ਜਿਵੇਂ ਸਵਾਮੀਨਾਥਨ ਦੀ ਰਿਪੋਰਟ ਹੈ ਉਹ ਲਾਗੂ ਕਰਨੀ, ਪਲੱਸ ਪੰਜਾਹ ਪਰਸੈਂਟ ਜਿਹੜਾ ਬੋਨਸ ਹੈ ਉਹ ਸਰਕਾ ਸਾਨੂੰ ਮਿਲੇ, ਕਿਸਾਨ ਦੀ ਜਿਹੜੀ ਪੈਨਸ਼ਨ ਹੈ ਉਹਦੀ ਘੱਟੋ ਘੱਟ ਦਸ ਹਜ਼ਾਰ ਪੈਨਸ਼ਨ ਹੋਵੇ, ਜਿਹੜੀ ਉਮਰ ਹੈ ਉਹ ਅਠਵੰਜਾ ਸਾਲ ਲੈਂਦੀ ਜਾਵੇ। ਹੋਰ ਵੀ ਇਹਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਜੁੜਦੀਆਂ ਨੇ, ਜਿੱਥੇ ਅੱਜ ਪੂਰੇ ਭਾਰਤ ਦੇ ਵਿੱਚ ਇਹ ਕਰ ਰਹੇ ਹਾਂ। ਅੱਜ ਲਹਿਰੇ ਦੇ ਵਿੱਚ ਵੀ ਟਰੈਕਟਰ ਮਾਰਚ ਭਾਰਤ
ਕਿੰਨੇ ਕੁ ਪਿੰਡਾਂ 'ਚ ਕੱਢਿਆ ਜਾ ਰਿਹਾ ਜੀ?
ਅੱਜ ਲਗਭਗ ਅਸੀਂ ਦਸ ਕੁ ਪਿੰਡ ਕਵਰ ਕਰਾਂਗੇ, ਕਿਉਂਕਿ ਜਿਹੜਾ ਮੌਸਮ ਹੈ, ਮੌਸਮ ਦੀ ਠੰਡ ਕਰਕੇ ਘੱਟ ਪਿੰਡਾਂ ਜਾਇਆ ਕਰੂਗਾ। ਇਸ ਕਰਕੇ ਸਾਡੀ ਅੱਜ ਪੂਰੇ ਲਹਿਰੇ ਹਲਕੇ ਦੇ ਵਿੱਚ
ਸਮਾਪਤੀ ਕਿੱਥੇ ਹੋ ਰਹੀ ਹੈ?
ਸਮਾਪਤੀ ਅਸੀਂ ਆ ਕੇ ਗਾਗੇ ਦੇ ਲਗਭਗ ਅਸੀਂ ਉੱਥੇ ਕਰਾਂਗੇ। ਇੱਥੋਂ ਸ਼ਹਿਰ ਵਿੱਚ ਦੀ ਹੋ ਕੇ ਮਤਲਬ ਆਪਣਾ ਚੰਗਾਲੀ ਵਾਲਾ, ਖੋਖਰ ਵਗੈਰਾ ਇਹ ਪਿੰਡਾਂ 'ਚ ਕੱਢਾਂਗੇ ਅੱਜ ਮਾਰਚ।
ਜਿਹੜੇ ਪਿੰਡ ਰਹਿ ਗਏ ਉਹਨਾਂ ਦੇ ਵਿੱਚ ਫਿਰ ਕਰੋਗੇ ਦੁਬਾਰਾ?
ਜਿਹੜੇ ਪਿੰਡ ਰਹਿ ਗਏ, ਦੇਖੋ ਜੀ ਸਾਡੀ ਮਜਬੂਰੀ ਹੈ, ਕਿਉਂਕਿ ਇਹ ਪ੍ਰੋਗਰਾਮ ਹੈ ਜਿਹੜਾ ਇੱਕ ਦਿਨ ਦਾ ਹੈ, ਇੱਕ ਦਿਨ ਦੇ ਵਿੱਚ ਅਸੀਂ ਕਵਰ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜਿਵੇਂ ਸੂਬਾ ਕਮੇਟੀ ਦੀ ਮੀਟਿੰਗ ਹੋਊਗੀ, ਉਹ ਫੈਸਲਾ ਜਿਵੇਂ ਲੈ ਕੇ ਆਉਣਗੇ, ਜੇ ਉਹਨਾਂ ਨੇ ਕਿਹਾ ਵੀ ਕਰਨਾ, ਉਹਨਾਂ ਨੇ ਫੈਸਲਾ ਲੈ ਲਿਆ ਤਾਂ ਉਸ ਹਿਸਾਬ ਨਾਲ ਕੋਸ਼ਿਸ਼ ਕਰਾਂਗੇ ਵੀ ਹੋਵੇ।